ਦੇਖੋ ਜੀ, ਇਹ ਗਵਰਨਮੈਂਟ ਨੂੰ ਪਹਿਲਾਂ ਸੋਚਣਾ ਚਾਹੀਦਾ। ਹਰ ਗਵਰਨਮੈਂਟ, ਕੋਈ ਵੀ ਗਵਰਨਮੈਂਟ ਕਿਉਂ ਨਾ ਹੋਵੇ, ਉਹਨੂੰ ਬਰਸਾਤ ਆਉਣ ਤੋਂ ਪਹਿਲਾਂ ਵੀ ਸਾਡੇ ਇਲਾਕੇ ਦੇ ਵਿੱਚ ਕੀ ਪ੍ਰੋਬਲਮ ਆ ਸਕਦੀ ਹੈ। ਇਹ ਪ੍ਰੋਬਲਮ ਉਹਨੂੰ ਪਤਾ ਨਹੀਂ ਹੈ। ਗਵਰਨਮੈਂਟ ਦੋ ਸਾਲ ਹੋ ਗਏ ਪੁਲ ਬਣਦੇ ਜੇ, ਕਿਸੇ ਧਿਆਨ ਦਿੱਤਾ ਉਹਦੇ ਤੇ ਵੀ ਇਹ ਇਹ ਕਿਤੇ ਵੀ ਮੁਸ਼ਕਲ ਆ ਸਕਦੀ ਹੈ? ਹੁਣ ਜਿੱਲੇ ਪੁਲ ਟੁੱਟ ਗਏ ਤਾਂ ਹੁਣ ਗਵਰਨਮੈਂਟ ਕਹਿੰਦੀ ਹੈ ਵੀ ਅੱਜ ਅਸੀਂ ਇਹਨੂੰ ਠੀਕ ਕਰੀਏ, ਅਸੀਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਅੱਜ ਕਹਿੰਦੇ ਸਕੂਲਾਂ ਨੂੰ ਪਰੇਸ਼ਾਨੀ, ਅਰੇ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਉਸ ਚੀਜ਼ ਤੇ। ਆਮ ਜਨਤਾ ਦੇਖੋ ਤੁਸੀਂ ਬਮਿਆਲ ਦੇ ਵਿੱਚ ਖੜੇ ਹੋ ਕੇ ਦੇਖੋ ਤੁਸੀਂ, ਚਲੋ ਇੱਥੇ ਸਾਰੇ ਪਾਣੀ ਅ, ਖੜੇ ਨੇ, I T ਚਲੋ ਕਮਿਊਨਿਟੀ ਹਾਲ ਦੇਖੋ, ਇੱਥੇ ਤੁਸੀਂ ਉਹ ਚੀਜ਼ ਦੇਖੋ, ਉਹ ਚੀਜ਼ ਨਹੀਂ, ਇਹ ਗਵਰਨਮੈਂਟ ਨੂੰ ਪਹਿਲਾਂ ਸੋਚਣਾ ਚਾਹੀਦਾ। ਅਸੀਂ ਤਾਂ ਇਸੀ ਚੀਜ਼ ਬੇਸ ਤੇ ਅਸੀਂ ਆਪਣੇ ਮੰਤਰੀ ਜੀ ਨੂੰ ਇਹ ਚੀਜ਼ ਨੂੰ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਸਕੂ- ਅ, ਸਾਡਾ ਹਸਪੀਟਲ ਹੈ ਇੱਕ ਹਸਪੀਟਲ, ਇਹ ਕਹਿੰਦਾ ਜੀ ਹਸਪੀਟਲ ਕਲੀਨਿਕ ਹੋਣੇ ਚਾਹੀਦੇ ਨੇ ਪਿੰਡਾਂ ਵਿੱਚ। ਕਲੀਨਿਕ ਆਮ ਆਦਮੀ ਪਾਰਟੀ ਬਣਾ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਅਰੇ ਇੱਕ ਬਮਿਆਲ ਦਾ ਜਿਹੜਾ ਹਸਪੀਟਲ ਹੈ, ਉਹਨੂੰ ਇੰਪਰੂਵਮੈਂਟ ਕੀਤਾ ਜਾਏ। ਦਸ ਮਿੰਟ ਦਾ ਰਸਤਾ ਮੇਰੇ ਖਿਆਲ ਪਾਰੋਂ ਸਾਡੇ ਚੌਦਾਂ ਪੰਦਰਾਂ ਪਿੰਡ ਹੈ, ਚੌਦਾਂ ਪੰਦਰਾਂ ਪਿੰਡ ਖੜੇ ਨੇ, ਦਸ ਮਿੰਟ ਉਹ ਹਰ ਆਦਮੀ ਉੱਥੇ ਆ ਸਕਦਾ। ਇੱਥੇ ਹਰ ਫੈਸਿਲਿਟੀ, ਛੋਟੀ ਮੋਟੀ ਫੈਸਿਲਿਟੀ, ਐਮਰਜੈਂਸੀ ਫੈਸਿਲਿਟੀ ਹੋਣੀ ਚਾਹੀਦੀ ਹੈ। ਇੱਥੇ ਕੋਈ ਦੇਖੋ ਹੁੰਦੀ ਹੁਣੇ ਕਿਸੇ ਦਾ ਇੱਥੇ ਐਕਸੀਡੈਂਟ ਹੋ ਜਾਏਗਾ, ਹਸਪੀਟਲ ਜਾ ਸਕਦਾ? ਨਹੀਂ ਜਾ ਸਕਦਾ।
ਸਰ, ਜਿਹੜੇ ਪੁਲ ਟੁੱਟੇ ਨੇ, ਉਹਦੇ ਨਾਲ ਕੀ ਕੀ ਪ੍ਰੋਬਲਮ ਆ ਰਹੀ ਹੈ?
ਫੈਸਿਲਿਟੀ ਦੇਖੋ, ਪੁਲ ਦੇ ਨਾਲ ਆਮ ਜਨਤਾ ਨੂੰ ਪ੍ਰੋਬਲਮ ਆ ਰਹੀ ਹੈ ਮਹਾਰਾਜ, ਬੱਚਿਆਂ ਨੂੰ ਸਕੂਲ ਜਾਣ ਦੀ, ਕਾਲਜਾਂ ਜਾਣ ਦੀ ਪ੍ਰੋਬਲਮ ਆ ਰਹੀ ਹੈ, ਪਿੱਛੇ ਉਹਨੇ ਟੀਚਰਾਂ ਨੂੰ ਪ੍ਰੋਬਲਮ ਆ ਰਹੀ ਹੈ। ਆਮ ਜਨਤਾ ਜਿਹੜੀ ਜਿਹਨਾਂ ਨੇ ਐਮਰਜੈਂਸੀ ਕਿਤੇ ਜਾਣਾ, ਉਸ ਰਸਤੇ ਨਹੀਂ ਜਾ ਸਕਦੀ ਉਹ। ਇਹ ਦੱਸੋ ਕਿੰਨੀ ਬੜੀ ਪ੍ਰੋਬਲਮ ਹੈ ਸਾਡਾ। ਤੁਸੀਂ ਇੱਥੋਂ ਇਹ ਇਲਾਕਾ ਦੇਖ ਲਓ, ਇਹ ਰੋਡ ਬਣਿਆ ਫਸਟ ਕਲਾਸ ਬਣਿਆ, ਇਹ ਰੋਡ ਤੇ ਕੰਪਲੀਟ ਹੋਇਆ। ਸੁੰਦਰ ਚੱਕ ਤੋਂ ਲੈ ਕੇ ਤੁਸੀਂ ਚਿੜੀਆਂ ਤੱਕ ਦੇਖ ਲਓ, ਇੰਨਾ ਮਾੜਾ ਰਸਤਾ, ਅਸੀਂ ਗੱਡੀਆਂ ਲੈ ਕੇ ਜਾਈਦਾ, ਕਦੀ ਕਿਸੇ ਪਿੰਡ ਵਿੱਚੋਂ ਇੱਧਰੋਂ ਗੱਡੀ ਕੱਢੀ ਦੀ, ਕਦੀ ਇੱਧਰੋਂ ਗੱਡੀ ਦੀ। ਅਸੀਂ ਕਿਆ ਇਹ ਬਣ ਨਹੀਂ ਸਕਦਾ? ਗਵਰਨਮੈਂਟ ਬਣਾਏਗੀ।
ਹੁਣ ਕੀ ਮੰਗ ਕੀ ਕਰਦੇ ਮੰਗ ਕੀ ਕਰਦੇ ਮੰਗ ਕੀ ਕਰਦੇ ਹੋ ਸਰਕਾਰ?
ਹਾਂਜੀ, ਮੰਗ ਅਸੀਂ ਕਰਨੇ ਵੀ ਗਵਰਨਮੈਂਟ ਨੂੰ ਇਸ ਚੀਜ਼ਾਂ ਨੂੰ ਲੋਕਾਂ ਲਈ ਭਲਾਈ ਦੇ ਲਈ ਇਹ ਕੰਮ ਕਰਨੇ ਚਾਹੀਦੇ। ਹੁਣ ਦੇਖੋ, ਆ ਕਹਿੰਦੇ ਨੇ ਆਮ ਆਦਮੀ ਪਾਰਟੀ ਮੰਤਰੀ ਸਾਡੇ ਇਲਾਕੇ ਦੇ ਬਣੇ ਦੇ ਨੇ, ਅਸੀਂ ਦੇਖਦੇ ਹਾਂ ਇਹਨਾਂ ਤੇ ਵਿਸ਼ਵਾਸ ਕਰਕੇ ਵੀ ਚਲੋ ਦੇਖਣੇ ਵੀ ਮੰਤਰੀ ਜੀ ਹੁਣ ਕੀ ਕਰਦੇ ਆ। ਜਿਹੜੇ ਆਮ ਦੇਖੋ ਬਰਸਾਤ ਆਣੀ ਹੈ, ਹਰ ਪਿੰਡ ਦੇ ਵਿੱਚ ਪ੍ਰੋਬਲਮ ਪਾਣੀ ਦੀ ਹੁੰਦੀ ਹੈ। ਇਹ ਗਵਰਨਮੈਂਟ ਜਿਹੜਾ ਮਹਿਕਮਾ ਹੈ, ਜਿਹੜਾ ਮਹਿਕਮਾ, ਇਹਨਾਂ ਨੂੰ ਪਹਿਲੇ ਸੋਚਣਾ ਚਾਹੀਦਾ ਯਾਰ, ਇਸ ਚੀਜ਼ ਨੂੰ ਅਸੀਂ ਪਹਿਲੇ ਹੱਲ ਕਰੀਏ। ਦਰਿਆਵਾਂ ਦੇ ਕੰਢੇ ਹੁਣ ਪਿੰਡ ਹੈ ਬਮਿਆਲ, ਜਿਹਦਾ ਜਲਾਲੀ ਹੈ, ਇਹਨਾਂ ਲਾਗੇ ਪਿੰਡ ਜਿਹੜੇ ਲੱਗਦੇ ਨੇ, ਉੱਥੇ ਸਪਰ ਜਿਹੜੇ ਕੰਪਲੀਟ ਟੁੱਟੇ ਪਏ ਨੇ, ਉਹਨਾਂ ਨੂੰ ਕੰਪਲੀਟ ਕਰਨਾ ਚਾਹੀਦਾ ਸਪਰਾਂ ਨੂੰ। ਲੋਕਾਂ ਦੀ ਜ਼ਮੀਨਾਂ ਖਰਾਬ ਹੋ ਰਹੀਆਂ ਨੇ, ਪਾਣੀ ਫਲੱਡ ਇੱਥੋਂ ਉੱਪਰੋਂ ਟੁੱਟੇਗਾ, ਪ- ਉੱਥੋਂ ਪੂਰਾ ਪਿੰਡ ਨੂੰ ਲੈ ਜਾਏਗਾ। ਸੋਚਣਾ ਨਹੀਂ ਹੈ, ਉਹ ਸੋਚਣਾ ਇਹਨਾਂ ਉਸਲੇ ਜ਼ਿਲ੍ਹਾ ਬਮਿਆਲ ਜਾਂ ਦੂਸਰਾ ਪਿੰਡ ਲੈ ਜਾਏਗਾ ਵੀ ਲੋਕਾਂ ਦਾ ਇੰਨਾ ਨੁਕਸਾਨ ਹੋ ਗਿਆ। ਅਸੀਂ ਤਾਂ ਇਹ ਮੰਤਰੀ ਅੱਗੇ ਇਹੋ ਹੀ ਬਰ- ਫਰਿਆਦ ਕਰਦੇ ਹਾਂ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਸੋਚੋ। ਬਰਸਾਤ ਕੋਈ ਵੀ ਮੌਸਮ ਹੈ, ਉਹਦੇ ਆਉਣ ਤੋਂ ਸਾਰਿਆਂ ਨੂੰ ਪਤਾ ਵੀ ਬਰਸਾਤ ਜਿਹੜੀ ਆਣੀ ਆਣੀ ਹੈ, ਕਿਤੇ ਕਈ ਵਾਰੀ ਘੱਟ ਆ ਜਾਂਦੀ, ਕਈ ਵਾਰੀ ਜ਼ਿਆਦਾ ਆ ਜਾਂਦੀ ਹੈ। ਉਸ ਚੀਜ਼ ਨੂੰ ਇਹਨਾਂ ਨੂੰ ਪਹਿਲਾਂ ਧਿਆਨ ਵਿੱਚ ਰੱਖ ਕੇ ਗੌਰਮੈਂਟ ਜਿਹੜੇ ਮੁਲਾਜ਼ਮ ਨੇ, ਜਿਹੜੇ ਮਹਿਕਮੇ ਘਰ ਆ ਬੈਠੇ ਆਪਣੇ ਮਹੀਨੇ ਦੀ ਤਨਖਾਹਾਂ ਲੈਂਦੇ ਨੇ, ਕੋਈ ਉਹਨਾਂ ਦਾ ਕੋਈ ਕੰਮ ਨਹੀਂ ਹੈ ਕਿ ਸਪਰ ਬਣੇ ਜਾਂ ਦੇਖਣੀ ਜਾਂ ਇਹਨਾਂ ਚੀਜ਼ਾਂ ਨੂੰ ਦੇਖਣਾ, ਉਹਨਾਂ ਚੀਜ਼ਾਂ ਨੂੰ ਦੇਖਣਾ ਚਾਹੀਦਾ ਇਹਨਾਂ ਨੂੰ। ਆਈ ਨਾ ਵੀ ਇਹ ਚੀਜ਼ਾਂ ਨੂੰ ਇਹਨਾਂ ਨੂੰ ਪਹਿਲਾਂ ਹੀ ਇਸ ਚੀਜ਼ ਦੇ ਉੱਪਰ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕੀ ਮੈਟਰ ਸੀ ਤਾਰਾਗੜ੍ਹ ਦਾ ਸਾਰਾ ਜਿਹੜਾ?
ਤਾਰਾਗੜ੍ਹ ਪਿਛਲੇ ਦਿਨੀ ਭਾਰੀ ਵਰਖਾ ਹੋਣ ਦੇ ਨਾਲ ਪਾਣੀ ਜਿਹੜਾ ਇਲਾਕੇ ਦਾ ਇਕੱਠਾ ਹੋ ਗਿਆ ਸੀਗਾ। ਛੋਟੀਆਂ ਪੁਲੀਆਂ ਹੋਣ ਕਰਕੇ ਸੜਕ ਦੇ ਨੀਚੋਂ ਦੀ ਉਹ ਪਾਣੀ ਅੱਗੇ ਫਲੋ ਨਹੀਂ ਕਰ ਪਾਇਆ। ਇਸ ਕਰਕੇ ਪਿੱਛੇ ਪਾਣੀ ਦੀ ਡਾਫ ਲੱਗਣ ਨਾਲ ਕਾਫੀ ਪਾਣੀ ਅਕਮੂਲੇਟ ਹੋ ਗਿਆ, ਜਿਹੜਾ ਘਰਾਂ 'ਚ ਵੀ ਜਾ ਵੜਿਆ, ਖੇਤਾਂ 'ਚ ਵੀ ਇਕੱਠਾ ਹੋ ਗਿਆ।
ਉਹ ਪਾਣੀ ਕੱਲ੍ਹ ਸੜਕ ਤੋੜ ਕੇ ਚਲਾ ਦਿੱਤਾ ਗਿਆ ਸੀ। ਹੁਣ ਬਿਲਕੁਲ ਕਲੀਅਰ ਹੋ ਗਿਆ, ਸਾਰਾ ਪਾਣੀ ਨਿਕਲ ਗਿਆ, ਉਹ ਅੱਗੇ ਚਲਾ ਗਿਆ ਔਰ ਲੋਕਾਂ ਦੇ ਘਰਾਂ ਚੋਂ ਵੀ ਨਿਕਲ ਗਿਆ।
ਤੇ ਸਰ, ਕਿੰਨੇ ਪਿੰਡ ਇਹਨਾਂ ਨਾਲ ਪ੍ਰਭਾਵਿਤ ਹੋਏ ਆ?
ਪਿੰਡ ਇੱਕ ਤਾਂ ਤਾਰਾਗੜ੍ਹ ਹੋਇਆ ਪਿੰਡ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਬਾਕੀ ਪਿੰਡ ਜਿਹੜੇ ਉਹਨਾਂ 'ਚ ਫਸਲਾਂ ਪ੍ਰਭਾਵਿਤ ਹੋਈਆਂ ਥੋੜ੍ਹੀਆਂ ਬਹੁਤ, ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਾਂ ਘਰਾਂ 'ਚ ਪਾਣੀ ਗਿਆ ਨਹੀਂ।
ਸਰ, ਡੇਲੀ ਜਿਹੜੇ ਲੋਕੀ ਆਉਣ ਜਾਣ ਵਾਲੇ ਸੀ, ਆਪਣੇ ਰੋਜ਼ਗਾਰ ਵਾਸਤੇ ਆਉਂਦੇ ਹੁੰਦੇ ਸੀ, ਬੱਸਾਂ ਜਿਹੜੀਆਂ ਤੇ ਸਰ ਉਹ ਕਿਸ ਤਰ੍ਹਾਂ ਚਲਾਈ ਜਾ ਰਹੀ ਸਰਕਾਰ ਵੱਲੋਂ, ਕੀ ਸਹੂਲਤਾਂ ਦਿੱਤੀ ਜਾ ਰਹੀ ਹੈ?
ਉੱਥੇ ਦੋ ਤਿੰਨ ਹੋਰ ਰੂਟ ਹੈਗੇ ਆ ਬੱਸਾਂ, ਪਰ ਇਹ ਨਹੀਂ ਕਿ ਡੀਲਿੰਕ ਹੋ ਗਿਆ ਏਰੀਆ ਉਹ ਸੜਕ ਤੋੜਨ ਦੇ ਨਾਲ। ਉੱਥੋਂ ਤੱਕ ਤਾਂ ਬੱਸਾਂ ਜਾਂਦੀਆਂ ਜਾਂਦੀਆਂ। ਉਸ ਤੋਂ ਇਲਾਵਾ ਮਾਜਰੇ ਪਿੰਡ ਵੱਲ ਦੀ, ਜਿਹੜਾ ਅਲੀ ਖਾਂ ਵੱਲ ਦੀ, ਉੱਧਰ ਦੀ ਵੀ ਬੱਸਾਂ ਚੱਲਦੀਆਂ। ਦੂਸਰੇ ਪਾਸੇ ਦੀ ਸੁੰਦਰ ਚੱਕ ਵਾਲੀ ਸਾਈਡ ਤੋਂ ਵੀ। ਉਹ ਪਿੰਡ ਜਿਹੜੇ ਬਿਲਕੁਲ PUNJAB ਦੇ ਨਾਲ ਲਿੰਕਡ ਹੈਗੇ, ਕੋਈ ਸਮੱਸਿਆ ਵਾਲੀ ਗੱਲ ਨਹੀਂ।
ਸਰ, ਪ੍ਰਸ਼ਾਸਨ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਹੁਣ ਤੱਕ?
ਇੱਕ ਤਾਂ ਕੱਲ੍ਹ ਤਾਂ ਸਾਡਾ ਫੌਰੀ ਤੌਰ 'ਤੇ ਤਾਂ ਇਹੀ ਸੀਗਾ ਕਿ ਉਹ ਜਿਹੜਾ ਪਾਣੀ ਆ ਉਹਨੂੰ ਫਲੋ ਕਰਾਉਣਾ ਸੀ, ਉੱਥੋਂ ਦੀ ਅੱਗੇ ਤੋਰਨਾ ਸੀ ਪਾਣੀ, ਤਾਂ ਕਿ ਅਗਾਂਹ ਜਾ ਕੇ ਦਰਿਆ 'ਚ ਪੈ ਜਾਏ ਪਾਣੀ ਹੋਰ ਲੋਕਾਂ ਦੇ ਘਰਾਂ 'ਚੋਂ ਨਿਕਲ ਜਾਵੇ। ਜਿਹੜਾ ਪਾਣੀ ਉੱਥੇ ਇਕੱਠਾ ਹੋਇਆ ਫਸਲਾਂ 'ਚ ਉਹ ਵੀ ਕਲੀਅਰ ਹੋ ਜਾਏ। ਉਹ ਤਾਂ ਕੱਲ੍ਹ ਸੜਕ ਤੋੜ ਕੇ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੇ ਘਰਾਂ ਦੇ ਵਿੱਚ ਪਾਣੀ ਕਾਫੀ ਉੱਚੀ ਚਾਰ ਚਾਰ ਪੰਜ ਪੰਜ ਫੁੱਟ ਆ ਗਿਆ ਸੀ, ਉਹਨਾਂ ਦੇ ਘਰਾਂ ਦੇ ਨੁਕਸਾਨ ਦਾ ਜਿਹੜਾ ਜਾਇਜ਼ਾ ਉਹ ਪਟਵਾਰੀ ਸਾਹਿਬ ਬਣਾ ਰਹੇ ਆ। ਉਹ ਜਿਵੇਂ ਵੀ ਬਣੂਗਾ, ਲਿਸਟ ਬਣ ਕੇ ਸਾਰੀ ਆ ਜਾਊਗੀ, ਸਾਰਾ ਖਰਾਬਾ ਬਣਾ ਕੇ ਗੌਰਮੈਂਟ ਨੂੰ ਭੇਜ ਦਿੱਤਾ ਜਾਊ।
ਸਾਰਿਆਂ ਨੂੰ ਨਮਸਕਾਰ। ਸਰ, ਜਿਹੜੀ ਬਰਸਾਤ ਹੋਈ ਹੈ, ਇਹਨਾਂ ਕਾਰਨ ਇੱਕ ਦੋ ਪੁਲ ਜਿਹੜੇ ਨਾ ਉਹ ਡੈਮੇਜ ਹੋਏ ਆ, ਜਿਹੜੇ ਜਿਹਦੇ ਵਿੱਚ ਸਾਰੇ ਹੀ ਕਾਲਜ ਆਉਂਦੇ, I T I ਆਉਂਦੇ, ਸਕੂਲ ਆਉਂਦੇ, ਬੱਚਿਆਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਦੇ ਸਾਹਮਣਾ ਕਰਨਾ ਪਿਆ। ਅਸੀਂ ਸਰਕਾਰ ਕੋਲ ਇਹੀ ਮੰਗ ਕਰਨੇ ਆ ਕਿ ਵੱਧ ਤੋਂ ਵੱਧ ਸਰਕਾਰ ਜਿਹੜਾ ਸਾਡਾ ਤਾਰਾਗੜ੍ਹ ਵਾਲਾ ਰਸਤਾ ਬਹੁਤ ਹੀ ਮਾੜੇ ਹਾਲਾਤ ਨੇ ਉਹਦੇ, ਉਹ ਸਰਕਾਰ ਉਹਦੇ ਤੋਂ ਵੱਧ ਵੱਧ ਧਿਆਨ ਦੇਵੇ ਔਰ ਪੁਲ ਦੇ ਵੱਧ ਵੱਧ ਧਿਆਨ ਦੇਵੇ। ਬਹੁਤ ਹੀ ਪਰੇਸ਼ਾਨੀ ਹੈਗੀ ਬੱਚਿਆਂ ਨੂੰ।
ਦੇਖੋ, ਵੈਸੇ ਤਾਂ ਬਰਸਾਤ ਦਾ ਕੁਦਰਤ ਦਾ ਇਹ ਰੰਗ ਹੈਗਾ ਆ, ਕੁਦਰਤ ਨੇ ਪਤਾ ਨਹੀਂ ਕਿਹੜੇ ਪਾਸੇ ਮੋੜ ਦੇਣਾ ਆਪਣਾ ਰੁੱਖ। ਮਨੁੱਖ ਦੇ ਯਤਨ ਹੁੰਦੇ ਆ, ਸਰਕਾਰਾਂ ਦੇ ਯਤਨ ਹੁੰਦੇ ਆ ਆਪਣੀ ਸੁਰੱਖਿਆ, ਆਪਣਾ ਇੰਤਜ਼ਾਮ ਕਰਨਾ। ਸੋ ਅ, ਮੇਰੇ ਵੀ ਨੋਟਿਸ 'ਚ ਆਇਆ, ਜਿਸ ਤਰ੍ਹਾਂ ਕੱਲ੍ਹ ਤਾਰਾਗੜ੍ਹ ਦੇ ਅੰਦਰ ਤਾਰਾਗੜ੍ਹ ਦੇ ਅੰਦਰ ਜਿਸ ਤਰ੍ਹਾਂ ਕੱਲ੍ਹ ਦੋ ਤਿੰਨ ਪਿੰਡ ਸਾਡੇ ਡੁੱਬ ਗਏ ਸੀਗੇ, ਤਾਂ ਅਸੀਂ ਉਸੇ ਵੇਲੇ ਐਕਸ਼ਨ ਕਰਕੇ ਮੈਂ ਆਪ ਖੁਦ ਗਿਆ ਔਰ ਉਹ ਤੋੜ ਕੇ ਸਾਰਾ ਜਿਹੜਾ ਬਣਿਆ ਸੀਗਾ ਪੁਲ, ਜਿਹਨੇ ਅਵਰੁੱਧ ਕੀਤਾ ਹੋਇਆ ਸੀ ਪਾਣੀ ਨੂੰ, ਉਹ ਅਸੀਂ ਲੋਕ ਉੱਥੋਂ ਪਾਣੀ ਚੋਂ ਕੱਢੇ, ਲੋਕਾਂ ਨੂੰ ਰਾਹਤ ਦਿੱਤੀ ਆ। ਜਿੱਥੇ ਕਿਤੇ ਵੀ, ਕਿਉਂਕਿ ਬਰਸਾਤ ਹੈ, ਜਿੱਥੇ ਕਿਤੇ ਵੀ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਲਗਾਤਾਰ, ਸਾਡਾ ਪ੍ਰਸ਼ਾਸਨ, ਸਾਡੀ ਸਰਕਾਰ ਇਸ ਗੱਲ ਦੇ ਅ, ਗੰਭੀਰ ਯਤਨਾਂ 'ਚ ਹੈ ਔਰ ਅ, ਕੋਈ ਐਸੀ ਗੱਲ ਨਹੀਂ ਹੈ। ਆਉਣ ਵਾਲੇ ਸਮੇਂ 'ਚ ਵੀ ਜੇ ਹੋਰ ਵੀ ਕਿਤੇ ਲੋੜ ਪਏਗੀ, ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਕਰਾਂਗੇ।
ਦੇਖੋ ਜੀ, ਇਹ ਗਵਰਨਮੈਂਟ ਨੂੰ ਪਹਿਲਾਂ ਸੋਚਣਾ ਚਾਹੀਦਾ। ਹਰ ਗਵਰਨਮੈਂਟ, ਕੋਈ ਵੀ ਗਵਰਨਮੈਂਟ ਕਿਉਂ ਨਾ ਹੋਵੇ, ਉਹਨੂੰ ਬਰਸਾਤ ਆਉਣ ਤੋਂ ਪਹਿਲਾਂ ਵੀ ਸਾਡੇ ਇਲਾਕੇ ਦੇ ਵਿੱਚ ਕੀ ਪ੍ਰੋਬਲਮ ਆ ਸਕਦੀ ਹੈ। ਇਹ ਪ੍ਰੋਬਲਮ ਉਹਨੂੰ ਪਤਾ ਨਹੀਂ ਹੈ। ਗਵਰਨਮੈਂਟ ਦੋ ਸਾਲ ਹੋ ਗਏ ਪੁਲ ਬਣਦੇ ਜੇ, ਕਿਸੇ ਧਿਆਨ ਦਿੱਤਾ ਉਹਦੇ ਤੇ ਵੀ ਅਜੇ ਇਹ ਕਿਤੇ ਵੀ ਮੁਸ਼ਕਲ ਆ ਸਕਦੀ ਹੈ? ਹੁਣ ਜਿੱਲੇ ਪੁਲ ਟੁੱਟ ਗਏ ਤਾਂ ਹੁਣ ਗਵਰਨਮੈਂਟ ਕਹਿੰਦੀ ਹੈ ਵੀ ਅਗਰ ਅਸੀਂ ਇਹਨੂੰ ਠੀਕ ਕਰੀਏ, ਅਸੀਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਅੱਜ ਕਹਿੰਦੇ ਸਕੂਲਾਂ ਨੂੰ ਪਰੇਸ਼ਾਨੀ, ਅਰੇ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਉਸ ਚੀਜ਼ ਤੇ।
ਆਮ ਜਨਤਾ ਦੇਖੋ ਤੁਸੀਂ ਬਮਿਆਲ ਦੇ ਵਿੱਚ ਖੜੇ ਹੋ ਕੇ ਦੇਖੋ ਤੁਸੀਂ, ਚਲੋ ਇੱਥੇ ਸਾਰੇ ਪਾਣੀ ਅ, ਖੜੇ ਨੇ, I T ਚਲੋ ਕਮਿਊਨਿਟੀ ਹਾਲ ਦੇਖੋ ਇੱਥੇ ਤੁਸੀਂ, ਉਹ ਚੀਜ਼ ਦੇਖੋ, ਉਹ ਚੀਜ਼ ਨਹੀਂ, ਇਹ ਗੌਰਮੈਂਟ ਨੂੰ ਪਹਿਲਾਂ ਸੋਚਣਾ ਚਾਹੀਦਾ। ਅਸੀਂ ਤਾਂ ਇਸੀ ਚ ਬੇਸ ਤੇ ਅਸੀਂ ਆਪਣੇ ਮੰਤਰੀ ਜੀ ਨੂੰ ਇਹ ਚੀਜ਼ ਨੂੰ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਸਕੂ- ਅ, ਸਾਡਾ ਹਸਪੀਟਲ ਹੈ ਇੱਕ ਹਸਪੀਟਲ, ਇਹ ਕਹਿੰਦਾ ਜੀ ਹਸਪੀਟਲ ਕਲੀਨਿਕ ਹੋਣੇ ਚਾਹੀਦੇ ਨੇ ਪਿੰਡਾਂ ਵਿੱਚ। ਕਲੀਨਿਕ ਆਮ ਆਦਮੀ ਪਾਰਟੀ ਬਣਾ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਅਰੇ ਇੱਕ ਬਮਿਆਲ ਦਾ ਜਿਹੜਾ ਹਸਪੀਟਲ ਹੈ, ਉਹਨੂੰ ਇੰਪਰੂਵਮੈਂਟ ਕੀਤਾ ਜਾਏ। ਦਸ ਮਿੰਟ ਦਾ ਰਸਤਾ ਮੇਰੇ ਖਿਆਲ ਪਾਰੋਂ ਸਾਡੇ ਚੌਦਾਂ ਪੰਦਰਾਂ ਪਿੰਡ ਹੈ, ਚੌਦਾਂ ਪੰਦਰਾਂ ਪਿੰਡ ਖੜੇ ਨੇ, ਦਸ ਮਿੰਟ ਉਹ ਹਰ ਆਦਮੀ ਉੱਥੇ ਆ ਸਕਦਾ। ਇੱਥੇ ਹਰ ਫੈਸਿਲਿਟੀ, ਛੋਟੀ ਮੋਟੀ ਫੈਸਿਲਿਟੀ, ਐਮਰਜੈਂਸੀ ਫੈਸਿਲਿਟੀ ਹੋਣੀ ਚਾਹੀਦੀ ਹੈ। ਇੱਥੇ ਕੋਈ ਦੇਖੋ ਹੁੰਦੀ ਹੁਣੇ ਕਿਸੇ ਦਾ ਇੱਥੇ ਐਕਸੀਡੈਂਟ ਹੋ ਜਾਏਗਾ, ਹਸਪੀਟਲ ਜਾ ਸਕਦਾ? ਨਹੀਂ ਜਾ ਸਕਦਾ, ਕਿਉਂਕਿ ਫੈਸਿਲਿਟੀ
ਸਰ, ਜਿਹੜੇ ਪੁਲ ਟੁੱਟੇ ਟੁੱਟੇ ਨੇ, ਉਹਦੇ ਨਾਲ ਕੀ ਕੀ ਪ੍ਰੋਬਲਮ ਆ ਰਹੀ ਹੈ?
ਦੇਖੋ, ਪੁਲ ਦੇ ਨਾਲ ਆਮ ਜਨਤਾ ਨੂੰ ਪ੍ਰੋਬਲਮ ਆ ਰਹੀ ਹੈ ਮਹਾਰਾਜ, ਬੱਚਿਆਂ ਨੂੰ ਸਕੂਲ ਜਾਣ ਦੀ, ਕਾਲਜਾਂ ਜਾਣ ਦੀ ਪ੍ਰੋਬਲਮ ਆ ਰਹੀ ਹੈ, ਪਿੱਛੇ ਉਹਨੇ ਟੀਚਰਾਂ ਨੂੰ ਪ੍ਰੋਬਲਮ ਆ ਰਹੀ ਹੈ। ਆਮ ਜਨਤਾ ਜਿਹੜੀ ਜਿਹਨਾਂ ਨੇ ਐਮਰਜੈਂਸੀ ਕਿਤੇ ਜਾਣਾ, ਉਸ ਰਸਤੇ ਨਹੀਂ ਜਾ ਸਕਦੀ ਉਹ। ਇਹ ਦੱਸੋ ਕਿੰਨੀ ਬੜੀ ਪ੍ਰੋਬਲਮ ਹੈ ਸਾਡਾ। ਤੁਸੀਂ ਇੱਥੋਂ ਇਹ ਇਲਾਕਾ ਦੇਖ ਲਓ, ਇਹ ਰੋਡ ਬਣਿਆ ਫਸਟ ਕਲਾਸ ਬਣਿਆ, ਇਹ ਰੋਡਾਂ ਤੇ ਕੰਪਲੀਟ ਹੋਇਆ। ਸੁੰਦਰ ਚੱਕ ਤੋਂ ਲੈ ਕੇ ਤੁਸੀਂ ਚਿੜੀਆਂ ਤੱਕ ਦੇਖ ਲਓ, ਇੰਨਾ ਮਾੜਾ ਰਸਤਾ, ਅਸੀਂ ਗੱਡੀਆਂ ਲੈ ਕੇ ਜਾਈਦਾ, ਕਦੀ ਕਿਸੇ ਦੇ ਪਿੰਡ ਵਿੱਚੋਂ ਇੱਧਰੋਂ ਗੱਡੀ ਕੱਢੀ ਤੇ ਕਦੀ ਇੱਧਰੋਂ ਗੱਡੀ ਦੀ। ਅਸੀਂ ਕਿਆ ਇਹ ਬਣ ਨਹੀਂ ਸਕਦਾ? ਗਵਰਨਮੈਂਟ ਬਣਾਏਗੀ।
ਉਹ ਕੀ ਮੰਗ ਕੀ ਕਰਦੇ ਹੋ?
ਹਾਂਜੀ ਹਾਂਜੀ, ਮੰਗ ਅਸੀਂ ਕਰਨੇ ਵੀ ਗਵਰਨਮੈਂਟ ਨੂੰ ਇਸੇ ਚੀਜ਼ਾਂ ਨੂੰ ਲੋਕਾਂ ਲਈ ਭਲਾਈ ਦੇ ਲਈ ਇਹ ਕੰਮ ਕਰਨੇ ਚਾਹੀਦੇ।
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ ਸਰਕਾਰ?
ਹੁਣ ਦੇਖੋ, ਆ ਕਹਿੰਦੇ ਨੇ ਆਮ ਆਦਮੀ ਪਾਰਟੀ ਮੰਤਰੀ ਸਾਡੇ ਇਲਾਕੇ ਦੇ ਬਣੇ ਦੇ ਨੇ, ਅਸੀਂ ਦੇਖਦੇ ਇਹਨਾਂ ਤੇ ਵਿਸ਼ਵਾਸ ਕਰਕੇ ਵੀ ਚਲੋ ਦੇਖਣੇ ਵੀ ਮੰਤਰੀ ਜੀ ਹੁਣ ਕੀ ਕਰਦੇ ਆ। ਜਿਹੜੇ ਆਮ ਦੇਖੋ ਬਰਸਾਤ ਆਣੀ ਹੈ, ਹਰ ਪਿੰਡ ਦੇ ਵਿੱਚ ਪ੍ਰੋਬਲਮ ਪਾਣੀ ਦੀ ਹੁੰਦੀ ਹੈ। ਇਹ ਗਵਰਨਮੈਂਟ ਜਿਹੜਾ ਮਹਿਕਮਾ ਹੈ, ਜਿਹੜਾ ਮਹਿਕਮਾ, ਇਹਨਾਂ ਨੂੰ ਪਹਿਲੇ ਸੋਚਣਾ ਚਾਹੀਦਾ ਯਾਰ, ਇਸ ਚੀਜ਼ ਨੂੰ ਅਸੀਂ ਪਹਿਲੇ ਹੱਲ ਕਰੀਏ। ਦਰਿਆਵਾਂ ਦੇ ਕੰਢੇ ਹੁਣ ਪਿੰਡ ਹੈ ਬਮਿਆਲ, ਜਿਹਦਾ ਜਲਾਲੀ ਹੈ, ਇਹਨਾਂ ਲਾਗੇ ਪਿੰਡ ਜਿਹੜੇ ਲੱਗਦੇ ਨੇ, ਉੱਥੇ ਸਪਰ ਜਿਹੜੇ ਕੰਪਲੀਟ ਟੁੱਟੇ ਪਏ ਨੇ, ਉਹਨਾਂ ਨੂੰ ਕੰਪਲੀਟ ਕਰਨਾ ਚਾਹੀਦਾ ਸਪਰਾਂ ਨੂੰ। ਲੋਕਾਂ ਦੀ ਜ਼ਮੀਨਾਂ ਖਰਾਬ ਹੋ ਰਹੀਆਂ ਨੇ, ਪਾਣੀ ਫਲੱਡ ਇੱਥੋਂ ਉੱਪਰੋਂ ਟੁੱਟੇਗਾ, ਪ- ਉੱਥੋਂ ਪੂਰਾ ਪਿੰਡ ਨੂੰ ਲੈ ਜਾਏਗਾ। ਸੋਚਣਾ ਨਹੀਂ ਹੈ, ਉਹ ਸੋਚਣਾ ਇਹਨਾਂ ਉਸਲੇ ਜ਼ਿਲ੍ਹਾ ਬਮਿਆਲ ਜਾਂ ਦੂਸਰਾ ਪਿੰਡ ਬਹਿ ਜਾਏਗਾ। ਵੀ।